ਹਉ ਊਧਮ ਸਿੰਘ ਸਰਦਾਰ ਨੂੰ, ਹੋ ਹੋ ਊਧਮ ਸਿੰਘ ਸਰਦਾਰ ਨੂੰ ਗੱਲ ਸੁਣ ਕੇ ਚੜ੍ਹ ਗਈ ਲਹਿਰ। ਊਧਮ ਸਿੰਘ ਸਰਦਾਰ ਨੂੰ ਗੱਲ ਸੁਣ ਕੇ ਚੜ੍ਹ ਗਈ ਲਹਿਰ। ਕਹਿੰਦਾ ਬੰਦ ਕਰ ਦੇ ਬਕਵਾਸ ਨੂੰ, ਹਉ ਤੂੰ ਬੰਦ ਕਰ ਦੇ ਬਕਵਾਸ ਨੂੰ ਤੇ ਦੋ ਕੁ ਸੈਕਿੰਡ ਠਹਿਰ। ਬੰਦ ਕਰ ਦੇ ਬਕਵਾਸ ਨੂੰ ਤੇ ਦੋ ਕੁ ਸੈਕਿੰਡ ਠਹਿਰ। ਬਈ ਮੈਂ ਆਇਆ ਝੱਲ ਪੰਜਾਬ ਤੋਂ, ਹੋ ਮੈਂ ਆਇਆ ਝੱਲ ਪੰਜਾਬ ਤੋਂ ਇਹਦਾ ਲੈਣ ਵਾਸਤੇ ਵੈਰ। ਆਇਆ ਝੱਲ ਪੰਜਾਬ ਤੋਂ ਉਹਦਾ ਲੈਣ ਵਾਸਤੇ ਵੈਰ। ਕਹਿੰਦਾ ਜਲਿਆਂਵਾਲੇ ਬਾਗ 'ਚ, ਹਉ ਵੀ ਜਲਿਆਂਵਾਲੇ ਬਾਗ 'ਚ ਕਹਿੰਦਾ ਜੋ ਕੀਤੇ ਸਨ ਕਹਿਰ। ਜਲਿਆਂਵਾਲੇ ਬਾਗ 'ਚ ਤੂੰ ਜੋ ਕੀਤੇ ਸਨ ਕਹਿਰ, ਤੈਨੂੰ ਉਹਦਾ ਭਰਤ ਚੁਕਾ ਦਿਆਂ। ਹੋ ਤੈਨੂੰ ਉਹਦਾ ਭਰਤ ਚੁਕਾ ਦਿਆਂ, ਤੂੰ ਦੋ ਕੁ ਸੈਕਿੰਡ ਠਹਿਰ। ਉਹਦਾ ਭਰਤ ਚੁਕਾ ਦਿਆਂ, ਤੂੰ ਦੋ ਕੁ ਸੈਕਿੰਡ ਠਹਿਰ। ਇੰਨੀ ਕਹਿ ਕੇ ਊਧਮ ਸਿੰਘ ਨੇ, ਹੋ ਇੰਨੀ ਕਹਿ ਕੇ ਊਧਮ ਸਿੰਘ ਨੇ ਕੀਤੇ ਤਿੰਨ ਪਿਸਟਲ ਦੇ ਫੈਰ। ਕਹਿ ਕੇ ਊਧਮ ਸਿੰਘ ਨੇ ਕੀਤੇ ਤਿੰਨ ਪਿਸਟਲ ਦੇ ਫੈਰ। ਗੋਲੀ ਵਿੱਚ ਛਾਤੀ ਦੇ ਮਾਰਤੀ, ਹੋ ਗੋਲੀ ਵਿੱਚ ਛਾਤੀ ਦੇ ਮਾਰਤੀ, ਭੁੰਜੇ ਰਿਹਾ ਤੜਫੇ ਅੰਡਵੈਰ। ਵਿੱਚ ਛਾਤੀ ਦੇ ਮਾਰਤੀ, ਭੁੰਜੇ ਰਿਹਾ ਤੜਫੇ ਅੰਡਵੈਰ। ਬਾਹਵਾਂ ਉੱਚੀਆਂ ਕੀਤੀਆਂ ਸ਼ੇਰ ਨੇ, ਹੋ ਬਾਹਵਾਂ ਉੱਚੀਆਂ ਕੀਤੀਆਂ ਸ਼ੇਰ ਨੇ, ਦਿੱਤਾ ਪਿਸਟਲ ਭੁੰਜੇ ਫੇਂਕ। ਉੱਚੀਆਂ ਕੀਤੀਆਂ ਸ਼ੇਰ ਨੇ, ਦਿੱਤਾ ਪਿਸਟਲ ਭੁੰਜੇ ਫੇਂਕ। ਮੈਨੂੰ ਫੜ ਲੋ ਲੰਡਨ ਵਾਸੀਓ, ਹਉ ਮੈਨੂੰ ਫੜ ਲੋ ਲੰਡਨ ਵਾਸੀਓ। ਹੋ ਫੜ ਲੋ ਲੰਡਨ ਵਾਸੀਓ, ਮੈਂ ਭੱਜਾਂ ਨਾ ਇੱਕ ਪੈਰ। ਫੜ ਲੋ ਲੰਡਨ ਵਾਸੀਓ, ਮੈਂ ਭੱਜਾਂ ਨਾ ਇੱਕ ਪੈਰ। ਮੇਰੀ ਪੂਰੀ ਹੋਈ ਪ੍ਰਤਿੱਗਿਆ, ਹੋ ਮੇਰੀ ਪੂਰੀ ਹੋਈ ਪ੍ਰਤਿੱਗਿਆ, ਮੇਰਾ ਪੂਰਾ ਹੋ ਗਿਆ ਵੈਰ। ਪੂਰੀ ਹੋਈ ਪ੍ਰਤਿੱਗਿਆ, ਮੇਰਾ ਪੂਰਾ ਹੋ ਗਿਆ ਵੈਰ। ਗੱਲਾਂ ਲਿਖੂ ਬੂਲਿਆਂ ਵਾਲੜਾ, ਹੋ ਗੱਲਾਂ ਕਰੂ ਬੂਲਿਆਂ ਵਾਲੜਾ, ਮੇਰੀ ਵਾਰ ਲਿਖਣਗੇ ਸ਼ਾਇਰ। ਕਰੂ ਬੂਲਿਆਂ ਵਾਲੜਾ, ਮੇਰੀ ਵਾਰ ਲਿਖਣਗੇ ਸ਼ਾਇਰ, ਮੇਰੀ ਵਾਰ ਲਿਖਣਗੇ ਸ਼ਾਇਰ, ਮੇਰੀ ਵਾਰ ਲਿਖਣਗੇ ਸ਼ਾਇਰ।
ਸ਼ੇਅਰ ਕਰ ਦਿਓ ਵੀਰੋ, ਸ਼ੇਅਰ ਕਰ ਦਿਓ।